ਹਾਂਜੀ ਬਈ ਦੋਸਤੋ, ਕੀ ਹਾਲ ਚਾਲ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਣੇ ਘਰਾਂ ਵਿੱਚ ਹੀਫਰਸ ਹੁੰਦੀਆਂ ਵਾ, ਪਹਿਲੇ ਲੈਕਟੇਸ਼ਨ ਜਾਂ ਦੂਸਰੇ ਲੈਕਟੇਸ਼ਨ ਤੇ ਜਦੋਂ ਉਹਨਾਂ ਨੇ ਸੂਣਾ ਹੁੰਦਾ ਵਾ, ਠੀਕ ਆ ਜੀ, ਫਸਟ ਟਾਈਮ ਜਾਂ ਪਲੂਣ ਵੈੜ ਕਹਿ ਦਿੰਦੇ ਆ, ਉਹਨਾਂ ਵਾਸਤੇ ਆਪਾਂ ਤੁਹਾਡੇ ਵਾਸਤੇ ਕੁਛ ਕੁ ਬੁੱਲ ਲੈ ਕੇ ਆਏ ਆ ਜਿਨ੍ਹਾਂ ਦਾ ਮਿਲਕ ਰਿਕਾਰਡ ਵੀ ਚੰਗਾ ਹੋਊਗਾ, ਠੀਕ ਆ ਜੀ। ਸੋ ਜਿਨ੍ਹਾਂ ਦੇ ਅੱਗੇ ਜਦੋਂ ਉਹਨਾਂ ਨੇ ਸੂਣਾ ਵਾ, ਜਿਹੜੇ ਅੱਜ ਤੱਕ ਕਦੇ ਨਹੀਂ ਸੂਈਆਂ ਵੱਛੀਆਂ, ਉਹਨਾਂ ਨੂੰ ਸੂਣ ਮੌਕੇ ਸਮੱਸਿਆ ਨਾ ਆਵੇ, ਮਤਲਬ ਕਿ ਆਸਾਨੀ ਨਾਲ ਉਹਨਾਂ ਦੀ ਕਾਲਵਿੰਗ ਹੋ ਸਕੇ, ਠੀਕ ਹੈ ਜੀ। ਉਹ ਤੁਹਾਡੇ ਵਾਸਤੇ ਆਪਾਂ ਕੁਛ ਕੁ ਬੁੱਲ ਚੁਣ ਕੇ ਲੈ ਕੇ ਆਏ ਆ ਜਿਨ੍ਹਾਂ ਦੇ ਸੀਮਨ ਭਰਾ ਕੇ ਵੀ ਉਹਨਾਂ ਨੂੰ ਸੂਣ ਵਿੱਚ ਸਮੱਸਿਆ ਨਾ ਆ ਸਕੇ, ਠੀਕ ਹੈ ਜੀ। ਸੋ ਕੁਛ ਕੁ ਵੀਰ ਭਰਾ ਆਪਾਂ ਨੂੰ ਕਮੈਂਟ ਵੀ ਕਰਕੇ ਇਹ ਕਹਿ ਰਹੇ ਸੀਗੇ ਕਿ ਉਹਨਾਂ ਆਪਾਂ ਨੂੰ ਬੁੱਲਾਂ ਬਾਰੇ ਦੱਸਿਆ ਜਾਵੇ ਕਿ ਜੇ ਫਸਟ ਟਾਈਮ ਆਪਾਂ ਹੀਫਰਸ ਦੇ ਸੀਮਨ ਭਰਾਉਣਾ ਵਾ ਵੀ ਕਿਹੜਾ ਸੀਮਨ ਭਰਾਇਆ ਜਾਵੇ ਕਿ ਆਪਣੇ ਜੋ ਵੱਛੀਆਂ ਨੇ ਸੂਣਾ ਵਾ, ਸੂਣ ਵਿੱਚ ਸਮੱਸਿਆ ਨਾ ਆ ਸਕੇ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਸੋ ਤੁਸੀਂ ਸਭ ਤੋਂ ਪਹਿਲਾਂ ਦੇਖੋ ਜੀ, ਲੇਟੈਸਟ ਸਾਇਰ ਕਾਲਵਿੰਗ ਇਸ ਜਿਹੜੇ ਆਪਣੇ C D C B ਦਾ ਡਾਟਾ ਦੋ ਅੱਠਵੇਂ ਮਹੀਨੇ ਦੋ ਹਜ਼ਾਰ ਪੱਚੀ ਤੱਕ ਆ ਰਿਹਾ, ਠੀਕ ਹੈ ਜੀ। ਇਹਦੇ ਵਿੱਚ ਕੀ ਹੁੰਦਾ, ਇਹ ਸਾਇਰ ਕਾਲਵਿੰਗ ਇਸ ਜਿੰਨਾ ਇਹ ਘੱਟ ਤੋਂ ਘੱਟ ਹੋਵੇ, ਠੀਕ ਹੈ ਜੀ। ਤੁਸੀਂ ਕੋਈ ਵੀ ਸੀਮਨ ਲੈ ਸਕਦੇ ਆ, ਆਪਦੀ ਮਰਜ਼ੀ ਨਾਲ ਚੁਣ ਸਕਦੇ ਆ। ਜੋ ਆਪਾਂ ਦੱਸਾਂਗੇ ਤਾਂ ਦੱਸਾਂਗੇ, ਤੁਸੀਂ ਆਪਦੀ ਮਰਜ਼ੀ ਨਾਲ ਵੀ ਸੀਮਨ ਚੁਣ ਚੁਣ ਸਕਦੇ ਆ ਜੋ ਤੁਹਾਨੂੰ ਚੰਗਾ ਲੱਗਦਾ, ਬਟ ਉਹਦੇ ਵਿੱਚ ਸਾਇਰ ਕਾਲਵਿੰਗ ਇਸ ਜ਼ਰੂਰ ਦੇਖਿਆ ਕਰੋ, ਜਿੰਨਾ ਇਹ ਘੱਟ ਤੋਂ ਘੱਟ ਹੋਵੇ। ਜਿਹੜੀ ਵੱਛੀ ਅੱਜ ਤੱਕ ਕਦੇ ਵੀ ਨਹੀਂ ਸੂਈ ਹੁੰਦੀ, ਉਸ ਦੇ ਇਹ ਸੀਮਨ ਭਰਾ ਕੇ ਆਪਾਂ ਸਾਇਰ ਕਾਲਵਿੰਗ ਇਸ ਘੱਟ ਤੋਂ ਘੱਟ ਜਿੰਨਾ ਹੋਵੇ ਉਹ ਭਰਾਉਣਾ ਵਾ ਵੀ ਆਸਾਨੀ ਨਾਲ ਸੂ ਸਕੇ। ਮੰਨ ਕੇ ਚਲੋ ਤੁਸੀਂ ਦੇਖੋ, ਲੈਫਟ ਸਾਈਡ ਤੇ ਜੋ ਫੋਟੋ ਤੁਸੀਂ ਦੇਖ ਦੇਖ ਰਹੇ ਆ ਗਾਂ ਦੀ, ਠੀਕ ਹੈ ਜੀ, ਇਸ ਦਾ ਤੁਸੀਂ ਸਿਰ ਦੇਖੋ ਕਿੰਨਾ ਭਾਰਾ ਵਾ। ਜੇ ਆਪਾਂ ਜ਼ਿਆਦਾ ਕਾਲਵਿੰਗ ਵਾਲਾ ਇਸ ਵਾਲਾ ਭਰਾਉਂਦੇ ਆ ਉਹ ਸੀਮਨ ਸਾਇਰ ਕਾਲਵਿੰਗ ਇਸ, ਤਾਂ ਉਹਦਾ ਜੋ ਬੱਚਾ ਆਊਗਾ ਜਾਂ ਬੱਚਾ ਆਊਗਾ, ਕੋਈ ਵੀ ਵੱਛੀ ਜਾਂ ਬੱਚਾ, ਉਹਦਾ ਸਿਰ ਬਹੁਤ ਜ਼ਿਆਦਾ ਭਾਰਾ ਹੋਊਗਾ, ਠੀਕ ਹੈ ਜੀ। ਜਿੰਨਾ ਸਿਰ ਭਾਰਾ ਹੋਊਗਾ, ਉਨੇ ਹੀ ਪਸ਼ੂ ਨੂੰ ਸੂਣ ਵਿੱਚ ਸਮੱਸਿਆ ਆਊਗੀ। ਜਦੋਂ ਆਪਣਾ ਮੁੱਖ ਕਾਰਨ ਪਸ਼ੂ ਦਾ ਸਿਰ ਹੀ ਹੁੰਦਾ, ਜਿੰਨਾ ਚਿਰ ਸਿਰ ਬਾਹਰ ਨਹੀਂ ਆਉਂਦਾ ਓਨਾ ਚਿਰ ਹੀ ਸਮੱਸਿਆ ਹੁੰਦੀ। ਜਦੋਂ ਸਿਰ ਬਾਹਰ ਆ ਗਿਆ, ਉਦੋਂ ਆਪਣਾ ਪਸ਼ੂ ਆਪਣਾ ਸੂ ਪੈਂਦਾ ਆਸਾਨੀ ਨਾਲ, ਠੀਕ ਹੈ ਜੀ। ਤੁਸੀਂ ਰਾਈਟ ਸਾਈਡ ਤੇ ਫੋਟੋ ਦੇਖ ਸਕਦੇ ਆ, ਉਸ ਦਾ ਸਿਰ ਪਤਲਾ ਤੇ ਲੰਬਾਈ ਵਿੱਚ ਆ ਰਿਹਾ ਗਾਂ ਦਾ। ਜਿੰਨਾ ਸਾਇਰ ਕਾਲਵਿੰਗ ਇਸ ਘੱਟ ਹੋਊਗਾ, ਓਨਾ ਹੀ ਸਿਰ ਵੱਛੀ ਜਾਂ ਵੱਛੇ ਦਾ ਛੋਟਾ ਹੋਊਗਾ, ਠੀਕ ਹੈ ਜੀ, ਤੇ ਓਨਾ ਹੀ ਆਸਾਨੀ ਨਾਲ ਜੋ ਆਪਣਾ ਵੱਛੀ ਆ ਉਹ ਜਨਮ ਦੇ ਸਕਦੀ ਹੈ ਬੱਚੇ ਨੂੰ, ਜੋ ਫਸਟ ਹੀਫਰ ਫਸਟ ਲੈਕਟੇਸ਼ਨ ਤੇ ਉਸਨੇ ਸੂਣਾ ਹੁੰਦਾ ਵਾ ਜਾਂ ਸੈਕਿੰਡ ਟਾਈਮ ਵੀ, ਠੀਕ ਆ ਜੀ। ਸੋ ਤੁਹਾਡੇ ਵਾਸਤੇ ਬੁੱਲ ਲੈ ਕੇ ਆਏ ਆ। ਸਭ ਤੋਂ ਪਹਿਲਾ ਬੁੱਲ ਹੈਗਾ ਜੀ ਸਪਾਈਕ। ਸਪਾਈਕ ਬੁੱਲ ਦਾ ਮਿਲਕ ਰਿਕਾਰਡ ਵੀ ਬਹੁਤ ਵਧੀਆ ਵਾ, ਠੀਕ ਆ ਜੀ। ਚਾਲੀ ਤੋਂ ਪੰਤਾਲੀ ਲੀਟਰ ਮਿਲਕ ਰਿਕਾਰਡ ਆ ਰਿਹਾ ਇਸ ਬੁੱਲ ਦਾ। ਅੰਕੜੇ ਵੀ ਇਸ ਦੇ ਤਕਰੀਬਨ ਬਹੁਤ ਵਧੀਆ ਨੇ, ਠੀਕ ਆ ਜੀ। ਫਸਟ ਟਾਈਮ ਆਪਾਂ ਤੁਹਾਨੂੰ ਹੁਣ ਕੱਲੇ ਸਾਰੇ ਕਾਲਵਿੰਗ ਇਸ ਦੇ ਅੰਕੜੇ ਦਿਖਾਵਾਂਗੇ, ਬਾਕੀ ਸਾਰੇ ਅੰਕੜੇ ਨਹੀਂ ਦਿਖਾਉਂਦੇ, ਠੀਕ ਆ ਜੀ, ਕਿਉਂਕਿ ਬਾਹਲੇ ਅੰਕੜੇ ਦਿਖਾਉਣ ਲੱਗੇ ਵੀਡੀਓ ਬਹੁਤ ਲੰਬੀ ਚਲੀ ਜਾਊਗੀ। ਜੇ ਤੁਸੀਂ ਇਹਨਾਂ ਬੁੱਲਾਂ ਦੀ ਡਿਟੇਲ ਦੇਖਣੀ ਆ, ਸਪਾਈਕ ਜਾਂ ਹੋਰ ਆਪਾਂ ਤੁਹਾਨੂੰ ਅੱਗੇ ਬੁੱਲ ਦੱਸਾਂਗੇ, ਇਹਨਾਂ ਸਾਰਿਆਂ ਬੁੱਲਾਂ ਦੀ ਇਕੱਲੀ ਇਕੱਲੀ ਡਿਟੇਲ ਆਪਣੇ ਚੈਨਲ ਤੇ ਵੀਡੀਓ ਅਪਲੋਡ ਕੀਤੀ ਹੋਈਆਂ ਸਾਰੇ ਬੁੱਲਾਂ ਦੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਆ, ਠੀਕ ਹੈ ਜੀ। ਸੋ ਤੁਸੀਂ ਇਸ ਵਿੱਚ ਦੇਖ ਸਕਦੇ ਆ, ਸਾਇਰ ਕਾਲਵਿੰਗ ਇਸ ਹੈਗੇ ਜੀ ਇੱਕ ਪੁਆਇੰਟ ਨੌਂ, ਬਹੁਤ ਹੀ ਘੱਟ ਸਕੋਰ ਆ। ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਵੇ, ਉਨਾ ਹੀ ਆਸਾਨੀ ਨਾਲ ਉਹ ਬੱਚੇ ਨੂੰ ਜਨਮ ਦੇ ਸਕਦੇ ਆ ਹੀਫਰ।
ਠੀਕ ਆ ਜੀ। ਡਾਟਰ ਕਾਲਵਿੰਗ ਏਸ ਇਸ ਦੀ ਵੀ ਘੱਟ ਆ, ਬਟ ਫਿਲਹਾਲ ਆਪਾਂ ਸਾਇਰ ਕਾਲਵਿੰਗ ਏਸ ਦੀ ਗੱਲ ਹੀ ਕਰਨੀ ਹੈ, ਕਿਉਂਕਿ ਸਾਇਰ ਦਾ ਹੀ ਅੱਗੇ ਜੋ ਸੀਮਨ ਜਾਣਾ ਵਾ, ਉਸ ਦੇ ਨਾਲ ਉਹ ਵੱਛੀ ਪਹਿਲੇ ਫਸਟ ਟਾਈਮ ਲੈਕਟੇਸ਼ਨ ਤੇ ਉਸਨੇ ਬੱਚੇ ਨੂੰ ਪੈਦਾ ਕਰਨਾ, ਠੀਕ ਆ ਜੀ। ਇੱਕ ਪੁਆਇੰਟ ਨੌਂ ਸਕੋਰ ਆ ਰਿਹਾ ਵਾ, ਤੁਸੀਂ ਦੇਖ ਸਕਦੇ ਆ। ਇਸ ਤੋਂ ਅੱਗੇ ਤੁਸੀਂ ਬੁੱਲ ਦੇਖ ਸਕਦੇ ਹੋ ਸਟ੍ਰਾਈਕਰ, ਠੀਕ ਆ ਜੀ। ਜੋ ਇਹ ਫੋਟੋ ਤੁਸੀਂ ਦੇਖ ਸਕਦੇ ਆ, ਸਟ੍ਰਾਈਕਰ ਬੁੱਲ ਦੀ ਵੱਛੀ ਆ, ਜੋ ਆਪਣੇ ਪੀਡੀਐਫ ਮੇਲੇ ਤੇ ਪਿਛਲੇ ਪੰਜ ਛੇ ਮਹੀਨੇ ਹੋ ਗਏ ਤਕਰੀਬਨ ਜਗਰਾਉਂ ਮੇਲਾ ਹੋਇਆ ਸੀ, ਉਸ ਵਿੱਚ ਜੋ ਵੱਛੀ ਨੇ ਤਿਰਾਸੀ ਪੁਆਇੰਟ ਨੌਂ ਲੀਟਰ ਮਿਲਕ ਰਿਕਾਰਡ ਬਣਾਇਆ ਸੀ, ਉਹ ਸਟ੍ਰਾਈਕਰ ਬੁੱਲ ਦੀ ਵੱਛੀ ਹੀ ਸੀ, ਠੀਕ ਆ ਜੀ। ਸੋ ਤੁਸੀਂ ਇਹ ਦੇਖ ਸਕਦੇ ਹੋ, ਸਾਇਰ ਕਾਲਵਿੰਗ ਹੈਗਾ ਜੀ ਦੋ ਪੁਆਇੰਟ ਇੱਕ, ਠੀਕ ਆ ਜੀ। ਸਕੋਰ ਇਹ ਵੀ ਘੱਟ ਆ, ਕਾਫੀ ਘੱਟ ਆ। ਮਤਲਬ ਕਿ ਜੇ ਆਮ ਆਪਾਂ ਇਹ ਸੀਮਨ ਭਰਾਉਣਾ ਹੋਵੇ ਤਾਂ ਆਮ ਵੱਛੀਆਂ ਦੇ ਤਿੰਨ ਤੋਂ ਚੌਥੇ ਸੂਏ ਜੋ ਆਪਣੇ ਚਲੀਆਂ ਜਾਂਦੀਆਂ ਕਿ ਗਾਈਆਂ ਬਣ ਜਾਂਦੀਆਂ, ਉਸ ਵਕਤ ਵੀ ਇਹ ਸਕੋਰ ਤਿੰਨ ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਵੇ, ਓਨਾ ਚੰਗਾ ਹੁੰਦਾ ਵੱਛੀ ਵਾਸਤੇ ਜਾਂ ਗਾਂ ਵਾਸਤੇ, ਠੀਕ ਆ ਜੀ। ਇਹ ਸਾਇਰ ਕਾਲਵਿੰਗ ਇਸ ਵਿੱਚ ਹੈਗਾ ਜੀ ਦੋ ਪੁਆਇੰਟ ਇੱਕ, ਠੀਕ ਆ ਜੀ। ਤੇ ਇਸ ਤੋਂ ਅੱਗੇ ਆਪਣੀ ਆ ਰਹੀ ਹੈ ਜੀ ਵੱਛੀ। ਇਸ ਤੋਂ ਅੱਗੇ ਆਪਾਂ ਬੁੱਲ ਸਿਲੈਕਟ ਕੀਤਾ ਵਾ ਜੀ ਰੋਡੀਓ ਬੁੱਲ, ਠੀਕ ਆ ਜੀ। ਇਸ ਦੇ ਵੀ ਅੰਕੜੇ ਬਹੁਤ ਵਧੀਆ ਨੇ ਇਸ ਬੁੱਲ ਦੇ। ਵੈਸੇ ਤਾਂ ਜੇ ਆਪਾਂ ਸਾਰੇ ਅੰਕੜੇ ਦੇਖਣੇ ਹੋਣ, ਕਾਫੀ ਵਧੀਆ ਉੱਚ ਪੱਧਰ ਦੇ ਅੰਕੜੇ ਰੋਡੀਓ ਬੁੱਲ ਦੇ। ਏਬੀਐਸ ਸੀਮਨ ਰੋਡੀਓ ਵੀ ਇਹ। ਇਸ ਦਾ ਸਾਇਰ ਕਾਲਵਿੰਗ ਇਸ ਤੁਸੀਂ ਦੇਖ ਸਕਦੇ ਦੋ ਪੁਆਇੰਟ ਤਿੰਨ, ਠੀਕ ਆ ਜੀ। ਇਹ ਵੀ ਆਪਾਂ FIRST TIME HEIFER ਦੇ ਆਪਾਂ ਸੀਮਨ ਭਰਾ ਕੇ ਅੱਗੇ ਚੰਗੀ ਬਰੀਡ ਬਣਾ ਸਕਦੇ ਹਾਂ ਤੇ ਆਸਾਨੀ ਨਾਲ ਬੱਚਾ ਪੈਦਾ ਹੋ ਸਕਦਾ ਜੀ ਇਸ ਦੇ ਨਾਲ ਵੀ ਰੋਡੀਓ ਬੁੱਲ। ਇਸ ਤੋਂ ਅੱਗੇ ਹੈਗਾ ਜੀ ਬੀਸਟ ਬੁੱਲ। ਬੀਸਟ ਬੁੱਲ ਦੇ ਵੀ ਅੰਕੜੇ ਠੀਕ ਠਾਕ ਨੇ, ਵਧੀਆ ਅੰਕੜੇ ਨੇ, ਠੀਕ ਆ ਜੀ। ਇਸ ਦਾ ਵੀ ਆਪਾਂ ਸੀਮਨ ਭਰਾ ਕੇ ਆਸਾਨੀ ਨਾਲ ਬੱਚਾ ਪੈਦਾ ਕਰ ਸਕਦੇ ਹਾਂ FIRST TIME HEIFER ਦੇ, ਜਿਸ ਦਾ ਕਿ ਹੈਗਾ ਜੀ ਸਾਇਰ ਕਾਲਵਿੰਗ ਇਸ ਹੈਗਾ ਜੀ ਦੋ ਪੁਆਇੰਟ ਦੋ, ਠੀਕ ਆ ਜੀ। ਬੀਸਟ ਬੁੱਲ, ਜਿਸ ਦਾ ਕਿ ਆਪਾਂ ਨੂੰ ਸੈਕਸਡ ਸੀਮਨ ਤਕਰੀਬਨ ਗਿਆਰਾਂ ਸੌ ਤੋਂ ਬਾਰਾਂ ਸੌ ਰੁਪਈਆ ਪ੍ਰਾਈਸ ਹੈ ਇਸ ਦਾ ਏਬੀਐਸ ਸੀਮਨ ਦਾ। ਇਸ ਤੋਂ ਅੱਗੇ ਬੁੱਲ ਰੱਖਿਆ ਜੀ ਆਪਾਂ ਟਰਨਾਡੋ ਬੁੱਲ ਰੱਖਿਆ ਵਾ, ਠੀਕ ਆ ਜੀ, ਜਿਸ ਦਾ ਕਿ ਹੈਗਾ ਜੀ ਸਾਇਰ ਕਾਲਵਿੰਗ ਇਸ ਦੋ ਪੁਆਇੰਟ ਚਾਰ, ਠੀਕ ਆ ਜੀ। ਇਸ ਦਾ ਵੀ ਆਪਾਂ ਨੂੰ ਸੀਮਨ ਸੈਕਸਡ ਸੀਮਨ ਅਵੇਲੇਬਲ ਆ, ਤੇਰਾਂ ਸੌ ਰੁਪਈਏ ਦਾ ਇਸ ਦਾ ਪ੍ਰਾਈਸ ਆ ਸੈਕਸਡ ਸੀਮਨ ਟਰਨਾਡੋ ਦਾ, ਤੇ ਕਨਵੈਨਸ਼ਨਲ ਸੀਮਨ ਆਪਾਂ ਨੂੰ ਮਿਲ ਜਾਂਦਾ ਵਾ, ਠੀਕ ਆ ਜੀ। ਇਹ ਆਪਾਂ ਪੰਜ ਬੁੱਲ ਰੱਖੇ ਆ ਜਿਨ੍ਹਾਂ ਦੀ ਆਪਾਂ ਫਸਟ ਟਾਈਮ, ਠੀਕ ਹੈ ਜੀ, ਹੀਫਰ ਦੇ ਆਪਾਂ ਸੀਮਨ ਭਰਾ ਕੇ ਆਸਾਨੀ ਨਾਲ ਬੱਚਾ ਪੈਦਾ ਕਰਵਾ ਸਕਦੇ ਹਾਂ ਜੀ ਆਪਣੇ ਹੀਫਰ ਦੇ, ਜਾਂ ਕਿ ਆਪਾਂ ਨੂੰ ਦਿੱਕਤ ਨਾ ਆ ਸਕੇ ਅੱਗੇ ਜਾ ਕੇ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਦੱਸਿਆ ਵਾ ਕਿ FIRST TIME HEIFER ਦੇ ਆਪਾਂ ਕਿਹੜਾ ਸੀਮਨ ਭਰਾ ਕੇ ਆਸਾਨੀ ਨਾਲ ਉਸ ਨੂੰ ਬੱਚਾ ਪੈਦਾ ਕਰਵਾ ਸਕਦੇ ਹਾਂ, ਠੀਕ ਆ ਜੀ। ਜੇ ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।